ਬਠਿੰਡਾ ਦੇ ਵਿੱਚ Tree Lover ਸੁਸਾਇਟੀ ਦੇ ਵੱਲੋਂ ਫਲਾਵਰ ਸ਼ੋਅ ਦਾ ਆਯੋਜਨ ਕੀਤਾ ਗਿਆ ਤੇ ਇਸ ਸ਼ੋਅ ਦੇ ਵਿੱਚ ਸੌ ਦੇ ਕਰੀਬ ਕਿਸਮ ਦੇ ਫੁੱਲਾਂ ਦੀ ਪ੍ਰਦਰਸ਼ਨੀ ਲਗਾਈ ਗਈ। ਇਸ ਫਲਾਵਰ ਸ਼ੋਅ ਦੇ ਵਿੱਚ ਲੋਕਾਂ ਨੂੰ ਵਾਤਾਵਰਣ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਤੇ ਇਸ ਦੇ ਲਈ ਕਈ ਸਟਾਲ ਵੀ ਲਗਾਏ ਗਏ। ਦੱਸ ਦਈਏ ਕਿ ਸੈਂਕੜੇ ਲੋਕ ਇਸ ਦੇ ਵਿੱਚ ਪਹੁੰਚ ਕੇ ਫੁੱਲਾਂ ਬਾਰੇ ਜਾਣਕਾਰੀ ਹਾਸਲ ਕਰਦੇ ਨਜ਼ਰ ਆਏ ਤੇ ਲੋਕਾਂ ਨੇ ਇਸ ਫਲਾਵਰ ਸ਼ੋਅ ਦਾ ਰਜਮਾ ਆਨੰਦ ਵੀ ਮਾਣਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਨਿਵਾਸੀਆਂ ਨੇ ਦੱਸਿਆ ਕਿ ਕਮੇਟੀ ਵੱਲੋਂ ਫਲਾਵਰ ਸ਼ੋਅ ਦਾ ਆਯੋਜਨ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਕਾਰਨ ਉਹਨਾਂ ਵਿੱਚ ਇਹ ਜਾਗਰੂਕਤਾ ਆਈ ਹੈ ਕਿ ਕਿਵੇਂ ਲੋਕ ਆਪਣੇ ਘਰ ਦੇ ਆਲੇ ਦੁਆਲੇ ਵਿੱਚ ਫੁੱਲ ਲਗਾ ਕੇ ਉਸ ਨੂੰ ਸਜਾ ਸਕਦੇ ਨੇ ਤੇ ਉਸ ਨੂੰ ਵਧੀਆ ਬਣਾ ਸਕਦੇ ਨੇ। ਦੱਸ ਦਈਏ ਕਿ ਇਸ ਫੁੱਲ ਫੈਸਟੀਵਲ ਦੇ ਵਿੱਚ ਕਈ ਅਜਿਹੀਆਂ ਕਿਸਮਾਂ ਦੇ ਫੁੱਲ ਵੀ ਦਿਖਾਏ ਗਏ ਜੋ ਕਿ ਸਿਰਫ ਵਿਦੇਸ਼ ਵਿੱਚ ਲਗਾਏ ਗਏ ਸਨ ਤੇ ਲੋਕਾਂ ਨੂੰ ਉਹਨਾਂ ਬਾਰੇ ਜਾਣੂ ਵੀ ਕਰਵਾਇਆ ਗਿਆ ਕਿ ਕਿੰਜ ਉਹ ਛੋਟੇ ਤੋਂ ਛੋਟੇ ਗਮਲੇ ਵਿੱਚ ਵੀ ਫੁੱਲ ਲਗਾ ਸਕਦੇ ਨੇ। ਜਿਨ੍ਹਾਂ ਕੋਲ ਵੱਡੇ ਗਮਲੇ ਤੇ ਬਗੀਚੇ ਨੇ, ਉਹ ਉਹਨਾਂ ਦੇ ਵਿੱਚ ਕਿਹੜੇ ਫੁੱਲ ਲਗਾ ਸਕਦੇ ਨੇ। ਇਸ ਦੇ ਨਾਲ ਹੀ ਕੱਚੀ ਜ਼ਮੀਨ ਅਤੇ ਘਰਾਂ ਦੇ ਗੇਟਾਂ ਆਲੇ ਦੁਆਲੇ ਲੱਗਣ ਵਾਲੇ ਫੁੱਲ ਬੂਟਿਆਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਬਠਿੰਡਾ ਦੀ ਕਮੇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਵਾਤਾਵਰਣ ਦੀ ਸੰਭਾਲ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫਲਦਾਰ ਬੂਟੇ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਸ਼ਹਿਰ ਦੀ ਹਰਿਆਵਲ ਨੂੰ ਵਧਾਉਣ ਦੇ ਲਈ ਹਰ ਸਾਲ ਕਈ ਪੌਦੇ ਲਗਾਏ ਜਾਂਦੇ ਨੇ, ਜਿਸ ਵਿੱਚ ਕਿ ਪੁਰਾਤਨੀ ਵਿਰਾਸਤੀ ਰੁੱਖ ਅਤੇ ਜੰਗਲਾਂ ਵਿੱਚ ਪਾਏ ਜਾਣ ਵਾਲੇ ਬੂਟੇ ਆਮ ਲਗਾਏ ਜਾਂਦੇ ਨੇ। ਇਸ ਦੇ ਨਾਲ ਹੀ ਬਾਹਰੀ ਇਲਾਕਿਆਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਫੁੱਲ ਉਹਨਾਂ ਵੱਲੋਂ ਲਗਾਏ ਜਾਂਦੇ ਨੇ ਤੇ ਅੱਜ ਇਸ ਕਮੇਟੀ ਵੱਲੋਂ ਹੀ ਸ਼ਹਿਰ ਦੇ ਵਿੱਚ ਫਲਾਵਰ ਸ਼ੋਅ ਦਾ ਆਯੋਜਨ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਫੁੱਲਾਂ ਪ੍ਰਤੀ ਜਾਗਰੂਕ ਕੀਤਾ ਜਾ ਸਕੇ ਅਤੇ ਆਪਣੇ ਘਰ ਤੇ ਆਲੇ ਦੁਆਲੇ ਦੇ ਵਿੱਚ ਫੁੱਲ ਲਗਾਉਣ ਪ੍ਰਤੀ ਉਹਨਾਂ ਵਿੱਚ ਚੇਤਨਾ ਭਰੀ ਜਾ ਸਕੇ। ਬਠਿੰਡਾ ਦੇ ਵਿੱਚ Tree Lover ਸੁਸਾਇਟੀ ਦੇ ਵੱਲੋਂ ਫਲਾਵਰ ਸ਼ੋਅ ਦਾ ਆਯੋਜਨ ਕੀਤਾ ਗਿਆ ਤੇ ਇਸ ਸ਼ੋਅ ਦੇ ਵਿੱਚ ਸੌ ਦੇ ਕਰੀਬ ਕਿਸਮ ਦੇ ਫੁੱਲਾਂ ਦੀ ਪ੍ਰਦਰਸ਼ਨੀ ਲਗਾਈ ਗਈ। ਇਸ ਫਲਾਵਰ ਸ਼ੋਅ ਦੇ ਵਿੱਚ ਲੋਕਾਂ ਨੂੰ ਵਾਤਾਵਰਣ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਤੇ ਇਸ ਦੇ ਲਈ ਕਈ ਸਟਾਲ ਵੀ ਲਗਾਏ ਗਏ। ਦੱਸ ਦਈਏ ਕਿ ਸੈਂਕੜੇ ਲੋਕ ਇਸ ਦੇ ਵਿੱਚ ਪਹੁੰਚ ਕੇ ਫੁੱਲਾਂ ਬਾਰੇ ਜਾਣਕਾਰੀ ਹਾਸਲ ਕਰਦੇ ਨਜ਼ਰ ਆਏ ਤੇ ਲੋਕਾਂ ਨੇ ਇਸ ਫਲਾਵਰ ਸ਼ੋਅ ਦਾ ਰਜਮਾ ਆਨੰਦ ਵੀ ਮਾਣਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਨਿਵਾਸੀਆਂ ਨੇ ਦੱਸਿਆ ਕਿ ਕਮੇਟੀ ਵੱਲੋਂ ਫਲਾਵਰ ਸ਼ੋਅ ਦਾ ਆਯੋਜਨ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਕਾਰਨ ਉਹਨਾਂ ਵਿੱਚ ਇਹ ਜਾਗਰੂਕਤਾ ਆਈ ਹੈ ਕਿ ਕਿਵੇਂ ਲੋਕ ਆਪਣੇ ਘਰ ਦੇ ਆਲੇ ਦੁਆਲੇ ਵਿੱਚ ਫੁੱਲ ਲਗਾ ਕੇ ਉਸ ਨੂੰ ਸਜਾ ਸਕਦੇ ਨੇ ਤੇ ਉਸ ਨੂੰ ਵਧੀਆ ਬਣਾ ਸਕਦੇ ਨੇ। ਦੱਸ ਦਈਏ ਕਿ ਇਸ ਫੁੱਲ ਫੈਸਟੀਵਲ ਦੇ ਵਿੱਚ ਕਈ ਅਜਿਹੀਆਂ ਕਿਸਮਾਂ ਦੇ ਫੁੱਲ ਵੀ ਦਿਖਾਏ ਗਏ ਜੋ ਕਿ ਸਿਰਫ ਵਿਦੇਸ਼ ਵਿੱਚ ਲਗਾਏ ਗਏ ਸਨ ਤੇ ਲੋਕਾਂ ਨੂੰ ਉਹਨਾਂ ਬਾਰੇ ਜਾਣੂ ਵੀ ਕਰਵਾਇਆ ਗਿਆ ਕਿ ਕਿੰਜ ਉਹ ਛੋਟੇ ਤੋਂ ਛੋਟੇ ਗਮਲੇ ਵਿੱਚ ਵੀ ਫੁੱਲ ਲਗਾ ਸਕਦੇ ਨੇ। ਜਿਨ੍ਹਾਂ ਕੋਲ ਵੱਡੇ ਗਮਲੇ ਤੇ ਬਗੀਚੇ ਨੇ, ਉਹ ਉਹਨਾਂ ਦੇ ਵਿੱਚ ਕਿਹੜੇ ਫੁੱਲ ਲਗਾ ਸਕਦੇ ਨੇ। ਇਸ ਦੇ ਨਾਲ ਹੀ ਕੱਚੀ ਜ਼ਮੀਨ ਅਤੇ ਘਰਾਂ ਦੇ ਗੇਟਾਂ ਆਲੇ ਦੁਆਲੇ ਲੱਗਣ ਵਾਲੇ ਫੁੱਲ ਬੂਟਿਆਂ ਬਾਰੇ ਵੀ ਜਾਣਕਾਰੀ ਦਿੱਤੀ ਗਈ।
ਬਠਿੰਡਾ ਦੀ ਕਮੇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਵਾਤਾਵਰਣ ਦੀ ਸੰਭਾਲ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫਲਦਾਰ ਬੂਟੇ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਸ਼ਹਿਰ ਦੀ ਹਰਿਆਵਲ ਨੂੰ ਵਧਾਉਣ ਦੇ ਲਈ ਹਰ ਸਾਲ ਕਈ ਪੌਦੇ ਲਗਾਏ ਜਾਂਦੇ ਨੇ, ਜਿਸ ਵਿੱਚ ਕਿ ਪੁਰਾਤਨੀ ਵਿਰਾਸਤੀ ਰੁੱਖ ਅਤੇ ਜੰਗਲਾਂ ਵਿੱਚ ਪਾਏ ਜਾਣ ਵਾਲੇ ਬੂਟੇ ਆਮ ਲਗਾਏ ਜਾਂਦੇ ਨੇ। ਇਸ ਦੇ ਨਾਲ ਹੀ ਬਾਹਰੀ ਇਲਾਕਿਆਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਫੁੱਲ ਉਹਨਾਂ ਵੱਲੋਂ ਲਗਾਏ ਜਾਂਦੇ ਨੇ ਤੇ ਅੱਜ ਇਸ ਕਮੇਟੀ ਵੱਲੋਂ ਹੀ ਸ਼ਹਿਰ ਦੇ ਵਿੱਚ ਫਲਾਵਰ ਸ਼ੋਅ ਦਾ ਆਯੋਜਨ ਕੀਤਾ ਗਿਆ, ਤਾਂ ਜੋ ਲੋਕਾਂ ਨੂੰ ਫੁੱਲਾਂ ਪ੍ਰਤੀ ਜਾਗਰੂਕ ਕੀਤਾ ਜਾ ਸਕੇ ਅਤੇ ਆਪਣੇ ਘਰ ਤੇ ਆਲੇ ਦੁਆਲੇ ਦੇ ਵਿੱਚ ਫੁੱਲ ਲਗਾਉਣ ਪ੍ਰਤੀ ਉਹਨਾਂ ਵਿੱਚ ਚੇਤਨਾ ਭਰੀ ਜਾ ਸਕੇ।